ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਸਾਹਿਬਜ਼ਾਦਾ Baba ਜ਼ੋਰਾਵਰ Singh Ji, ਸਾਹਿਬਜ਼ਾਦਾ Baba ਫਤਿਹ Singh Ji, ਮਾਤਾ ਜੀਆਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਆ ਇੱਕ ਪੰਜਾਂ ਛੇਆਂ ਦਿਨਾਂ ਦੇ ਵਿੱਚ ਗੁਰੂ ਗੋਬਿੰਦ Singh ਮਹਾਰਾਜ ਦੇ ਪਰਿਵਾਰ ਦੇ ਬਿਲਕੁਲ ਨੇੜੇ ਦੇ ਪੰਜ ਜੀ ਸ਼ਹੀਦ ਹੋ ਗਏ। ਪਰ ਸਤਿਗੁਰਾਂ ਦੀ ਅੱਖ ਦੇ ਵਿੱਚ ਹੰਝੂ ਨਹੀਂ ਆਇਆ, ਉਵੇਂ ਚੜ੍ਹਦੀ ਕਲਾ 'ਚ। ਪਰ ਗੁਰੂ ਕੇ ਲਾਲ ਸਾਨੂੰ ਸਿੱਖਿਆ ਦੇ ਗਏ। ਆਪਾਂ ਜਾਵਾਂਗੇ ਜੋੜ ਮੇਲਿਆਂ ਤੇ, ਪੰਘੂੜੇ ਖਿਡੌਣੇ ਤੇ ਲੰਗਰ ਖਾ ਕੇ ਨਾ ਮੁੜ ਆਈਏ, ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੇ ਜਜ਼ਬਾਤਾਂ ਦੇ ਹਾਣ ਦੇ ਬਣੀ। ਦੱਸੀ ਧਰਮ ਕਮਾਉਣ ਦੀ ਜਾਂਚ ਗੁਰੂ ਦੇ ਲਾਲਾਂ ਨੇ, ਧਰਮ ਕਮਾਉਣ ਦੀ ਜਾਂਚ ਗੁਰੂ ਦੇ ਲਾਲਾਂ ਨੇ,
ਧਰਮ ਨਿਭਾਉਣ ਦੀ ਜਾਂਚ ਗੁਰੂ ਦੇ ਲਾਲਾਂ ਨੇ, ਧਰਮ ਨਿਭਾਉਣ ਦੀ ਜਾਂਚ ਗੁਰੂ ਦੇ ਲਾਲਾਂ ਨੇ।
ਧਰਮ ਕਮਾਉਣ ਦੀ ਜਾਂਚ ਗੁਰੂ ਦੇ ਲਾਲਾਂ ਨੇ, ਧਰਮ ਕਮਾਉਣ ਦੀ ਜਾਂਚ ਗੁਰੂ ਦੇ ਲਾਲਾਂ ਨੇ,
ਧਰਮ ਕਮਾਉਣ ਦੀ ਜਾਂਚ ਗੁਰੂ ਦੇ ਲਾਲਾਂ ਨੇ, ਧਰਮ ਕਮਾਉਣ ਦੀ ਜਾਂਚ ਗੁਰੂ ਦੇ ਲਾਲਾਂ ਨੇ।
ਦੱਸੀ ਧਰਮ ਕਮਾਉਣ ਦੀ। ਬਸ ਆ ਦੋ ਮਿੰਟਾਂ 'ਚ ਕਿਹਾ ਜਾਣਾ ਕਿ ਮਰਾਂਗੇ, ਕੈਸਾ ਮਰਨਾ ਹੋਏ। ਜੇਕਰ sahib ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਮਰਨੇ ਤੇ ਜਗਤ ਡਰੈ, ਜੀਵਿਆਂ ਲੋੜੈ ਸਭ ਕੋਏ। ਪਰ ਫਿਰ ਵੀ ਬੰਦਾ ਜਿਉਂਦਾ ਨਹੀਂ ਰਹਿੰਦਾ। ਕਿੱਥੇ ਗਿਆ ਰਾਵਣ, ਕਿੱਥੇ ਗਿਆ ਦੁਰਯੋਧਨ, ਕਿੱਥੇ ਗਿਆ ਹਰਨਾਕਸ਼, ਫਿਰ ਵੀ ਬੰਦਾ ਜਿਉਂਦਾ ਨਹੀਂ ਰਹਿੰਦਾ। ਜਦੋਂ ਪਤਾ ਰਹਿਣਾ ਨਹੀਂ ਤੇ ਚੰਗਾ ਜੱਸ ਖੱਟ ਕੇ ਜਾਈਏ। ਆ ਸ਼ਰਾਬਾਂ 'ਚ, ਆ ਨਸ਼ਿਆਂ 'ਚ, ਆ ਬੁਰਾਈਆਂ ਦੇ ਵਿੱਚ, ਆ ਔਗਣਾਂ ਦੇ ਵਿੱਚ ਭਾਈ ਕੀ ਰੱਖਿਆ ਹੈ? ਮਰਨੇ ਤੇ ਜਗਤ ਡਰੈ, ਜੀਵਿਆਂ ਲੋੜੈ ਸਭ ਕੋਏ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਗੁਰ ਪ੍ਰਸਾਦੀ ਜੀਵਤ ਮਰੈ ਹੁਕਮੈ ਬੂਝੈ ਸੋਏ। ਕਹਿੰਦੇ ਗੁਰੂ ਦੇ ਸ਼ਬਦ ਦੁਆਰਾ ਜੀਵਤ ਜਿਉਂਦੇ ਹੀ ਔਗਣਾਂ ਵੱਲੋਂ ਮਾਰ ਲੈ। ਵਿਸਥਾਰ ਨਾਲ ਵਿਚਾਰ ਦਾ ਸਮਾਂ ਨਹੀਂ, ਗੁਰੂ ਦੇ ਹੁਕਮ ਦੇ ਵਿੱਚ ਆ ਜਾ, ਹੁਕਮ ਨੂੰ ਬੁੱਝ ਲੈ, ਮਰਨ ਤੋਂ ਵੀ ਭੈ ਨਹੀਂ ਲੱਗੇਗਾ। ਨਾਨਕ ਐਸੀ ਮਰਨੀ ਜੋ ਮਰੈ ਫਿਰ ਫਿਰ ਬਹੁਰ ਨਾ ਮਰਨਾ ਹੋਏ। ਕਹਿੰਦੇ ਇਹੋ ਜੀ ਮਰਨੀ ਜਿਹੜੇ ਮਰਦੇ ਨੇ ਉਹਨਾਂ ਵਾਸਤੇ ਮੌਤ ਵੀ ਮੌਤ ਨਹੀਂ ਰਹਿੰਦੀ, ਮੌਤ ਵੀ ਮੌਤ ਨਹੀਂ ਰਹਿੰਦੀ ਉਹਨਾਂ ਵਾਸਤੇ। ਉਹ ਤਾਂ ਆਖਦੇ ਨੇ ਕਿ ਵਾਹਿਗੁਰੂ ਨੇ ਭੇਜਿਆ, ਵਾਹਿਗੁਰੂ ਨੇ ਭੇਜਿਆ, ਜਿਹਾ ਚੀਰੀ ਲਿਖਿਆ ਮੱਥੇ ਨੂੰ ਕਹਿੰਦੇ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ
ਸੱਦੇ ਉੱਠੀ ਜਾਏ,
ਸੱਦੇ ਉੱਠੀ ਜਾਏ। ਘੱਲਿਆ ਉਹਨੇ। ਆਪਾਂ ਆਪਣੇ ਬੱਚੇ ਨੂੰ ਘੱਲਦੇ ਆ, ਜਾ ਬਈ ਰਿਸ਼ਤੇਦਾਰੀ 'ਚ ਘੱਲਿਆ, ਦਿਨ ਦੇ ਕੇ ਘੱਲਿਆ ਵੀ ਇੰਨੇ ਦਿਨ ਹੀ ਵਾਪਸ ਆ ਜਾਵੀਂ। ਘੱਲੇ ਆਵੇ ਨਾਨਕਾ ਸੱਦੇ ਉਦੋਂ ਪਹਿਲਾਂ ਵੀ ਸੁਨੇਹਾ ਭੇਜ ਦਿੰਦਾ, ਫੋਨ ਕਰ ਦਿੱਤਾ, ਚਿੱਠੀ ਪਾ ਦਿੱਤੀ, ਲੈ ਬਈ ਤੇਰਾ ਕੰਮ ਹੈ, ਤੇਰੀ ਲੋੜ ਹੈ, ਪਹਿਲਾਂ ਮੁੜਿਆ।
ਉੱਠੀ ਜਾਏ।
ਸੱਦੇ ਉੱਠੀ ਜਾਏ। ਗ੍ਰੰਥੀ Singh ਪੜ੍ਹਦਾ, ਧਿਆਨ ਬਹੁਤ ਘੱਟ ਦਿੰਦੇ ਆ ਆਪਾਂ। ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਘਰ ਘਰ ਇਹੋ ਪਹੁੰਚਿਆ ਸਦੜੇ ਨਿਤ
ਪਵਨ
ਸਦਨਹਾਰਾ ਸਿਮਰਿਐ ਨਾਨਕ ਸੇ ਦੇ ਹਵਨ।
ਸਿਮਰਿਐ ਅਵੰਨ।